ਬੇਨਤੀ ਹੈ ਵੀ ਜਲਦੀ ਦੇ ਨਾਲ ਜਿੱਥੇ ਵੀ ਉਹ ਆਵਾਜ਼ ਸੁਣਦੀ ਹੈ ਤੇ ਆਪਣਾ ਜਿਹੜਾ ਸਨਮਾਨ ਜ਼ਰੂਰ ਪ੍ਰਾਪਤ ਕਰ ਲਵੇ ਸਾਡੀ ਪ੍ਰਬੰਧਕ ਕਮੇਟੀ ਕੋਲੋਂ। ਰੀਨਾ ਖਿਡਾਰਨ ਨੂੰ ਬੇਨਤੀ ਹੈ।
ਲਓ ਜੀ, ਆਪਾਂ ਸਾਈਡਾਂ ਨੋਟ ਕਰ ਲਈਏ। ਝੱਖੜ ਵਾਲੇ ਦੀ ਟੀਮ ਜਿਹੜੀ ਚਲੀ ਗਈ ਆ, ਉਹ ਚਲੀ ਗਈ ਆ ਪਰਲੇ ਪਾਸੇ, ਸੇਮਨ ਵਾਲੇ ਪਾਸੇ ਤੇ ਪਿੰਡ ਵਾਲੇ ਪਾਸੇ ਮੁੰਡੇ ਲੂੰਡੇ ਵਾਲੇ ਦੇ ਚਲੇ ਗਏ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਆ। ਅਗਲੀਆਂ ਟੀਮਾਂ ਨੂੰ ਮੈਂ ਬੇਨਤੀ ਕਰੂੰਗਾ, ਬੱਲ ਬਰਾੜ ਤੇ ਸੰਗਰਾ ਹੂਰ, ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਰੈਡੀ ਰੱਖਣਗੀਆਂ। ਲਓ ਕਬੱਡੀ ਪਾਉਣ ਲਈ ਆਹ ਮੁੰਡੇ ਦਾ ਝੱਖੜ ਵਾਲਾ ਪਿੰਡ ਵਾਲਾ ਸਾਹਮਣੇ ਦੇਖਾਂਗੇ ਵੀ ਕਬੱਡੀ ਕਬੱਡੀ ਕਰਦਾ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ। ਆਹ ਵਧਦਾ ਜਾ ਰਿਹਾ ਮੇਰੇ ਮਿੱਤਰੋ, ਆਹ ਹੰਦਿਆਂ ਦੇ ਕੋਲੇ ਵੱਜਦੇ ਧੱਕੇ, ਕਦੇ ਸੱਜੇ, ਕਦੇ ਖੱਬੇ, ਕਦੇ ਲੈਫਟ, ਕਦੇ ਰਾਈਟ, ਤੇ ਝੱਖੜ ਵਾਲੇ ਦਾ ਚੋਬਰ ਆਹ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬੱਲ ਬਰਾੜ ਤੇ ਸੰਗਰਾ ਹੂਰ, ਇਹ ਟੀਮਾਂ ਜਿਹੜੀਆਂ ਆਪਣੇ
ਬੱਲ ਬਰਾੜ ਤੇ ਸੰਗਰਾ ਹੂਰ ਨੂੰ ਬੇਨਤੀ ਹੈ। ਉਧਰ ਗੱਭਰੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਤਿੰਨ ਜਾਫੀ ਨੇ, ਇਹਨਾਂ ਦੇ ਵਿੱਚੋਂ ਕਿਹੜਾ ਗੱਭਰੂ?
ਕੈਮਰਾਮੈਨ ਨੂੰ ਬੇਨਤੀ ਹੈ ਵੀ ਇੱਧਰ ਸਟੇਜ ਦੇ ਕੋਲੇ ਆ ਜਾਵੇ।
ਸਾਡੇ ਭਰਾ ਲਾਈਵ ਦੇ ਕੈਮਰਾਮੈਨ ਨੂੰ ਬੇਨਤੀ ਹੈ। ਉਧਰ ਕਹਿੰਦੇ ਮੇਰੇ ਮਿੱਤਰੋ ਲੱਗ ਜਾ ਜ਼ੋਰ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਸਾਹਮਣੇ ਗੱਭਰੂ ਨੇ ਲਾ ਚੋਟੀ ਦੇ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਐਨ ਕਹਿੰਦੇ ਮੇਰੇ ਮਿੱਤਰੋ ਸਾਰੇ ਬੁਲਾਰਿਆਂ ਦਾ, ਸਾਰੇ ਅਫੀਸ਼ੀਅਲਾਂ ਦਾ ਖੈਰ ਵੱਡਵਾਂ ਧੰਨਵਾਦ ਕਰਦੇ ਆ ਸਾਡੀ ਪ੍ਰਬੰਧਕ ਕਮੇਟੀ ਵੱਲੋਂ। ਉਧਰ ਝੱਖੜ ਵਾਲੀਆ ਗੱਭਰੂ ਕਿਹੜਾ ਕਬੱਡੀ ਪਾਵੇਗਾ? ਸਾਹਮਣੇ ਦੋ ਜਾਫੀ ਨੇ। ਇੱਕ ਗੱਲ ਪੱਕੀ ਹੈ, ਹਾਥੀ ਦੇ ਇੱਕ ਪਾਸੇ ਦੰਦੇ ਤੇ ਸ਼ਰਮਾ ਜੀ, ਲੋਕਾਂ ਦੇ ਦੋ ਪਾਸੇ ਦੰਦੀ ਹੈ। ਇਹ ਗੱਲ ਪੱਕੀ ਹੈ। ਵਾਹਿਗੁਰੂ ਮਿਹਰ ਕਰੇ ਪ੍ਰਮਾਤਮਾ, ਝੱਖੜ ਵਾਲੀਆ ਗੱਭਰੂ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਤਕੜੇ ਨੰਬਰ ਦੇ ਵਾਧੇ ਕਰ ਦਿੰਦੇ ਆ। ਅਗਲੇ ਮੈਚ ਦੇ ਲਈ ਸੰਗਰਾ ਹੂਰ ਤੇ ਕਹਿੰਦੇ ਬੱਲ।
ਬੱਲ ਮਰਾੜ ਤੇ ਸੰਗਰਾ ਹੂਰ, ਅਗਲੇ ਮੈਚ ਵਾਲੀਆਂ ਟੀਮਾਂ ਆ ਜਾਣਗੀਆਂ। ਆਓ ਦੇਖਾਂਗੇ ਲੂੰਡੇ ਵਾਲੀਆ ਚੋਬਰ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆਓ ਕਹਿੰਦੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਮਲੋਟ ਦੇ ਲਾਗੇ ਕਰਕੇ, ਔਲਖਾਂ ਦੇ ਲਾਗੇ ਕਰਕੇ ਇਧਰਲੇ ਪਾਸੇ। ਆਓ ਦੇਖਾਂਗੇ ਮੇਰੇ ਮਿੱਤਰੋ ਕਰਦਾ ਟਰਾਈ ਝੱਖੜ ਵਾਲੇ ਦਾ ਚੋਬਰ ਤੇ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਜਿਹੜੇ ਪਾਣੀ ਨਾਲ ਨਹਾਉਂਦੇ ਨੇ, ਉਹ ਲਿਬਾਸ ਬਦਲਦੇ ਨੇ, ਜਿਹੜੇ ਪਸੀਨੇ ਨਾਲ ਨਹਾਉਂਦੇ ਨੇ, ਉਹ ਇਤਿਹਾਸ ਬਦਲਦੇ ਨੇ। ਮਾਨ ਮਰਾੜ ਦੀ ਧਰਤੀ ਆ, ਧੰਨ ਧੰਨ ਬਾਬਾ ਜੋਗਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇੱਕ ਕਹਿੰਦੇ 17ਵਾਂ ਮਾਂ ਖੇਡ ਕਬੱਡੀ ਦਾ ਆਓ ਕਹਿੰਦੇ ਕੱਪ ਕਰਵਾਇਆ ਜਾ ਰਿਹਾ ਹੈ। ਨੈਸ਼ਨਲ ਵੈਲਫੇਅਰ ਯੂਥ ਕਲੱਬ ਮਾਨ ਮਰਾੜ। ਉਧਰਲੇ ਪਾਸੇ ਦੇਖਾਂਗੇ, ਸਾਰੇ ਨੁਮਾਇੰਦਿਆਂ ਦਾ ਧੰਨਵਾਦ। ਪੈਂਦੀ ਕਬੱਡੀ ਤੇ ਹੁਣ ਕੌਣ ਕਰਾਊ ਬੱਲੇ ਬੱਲੇ? ਆਓ ਟੱਕਰ ਸਿਰੇ ਦੀ, ਲੱਗਦਾ ਜ਼ੋਰ। ਆਓ ਦੇਖਾਂਗੇ ਗੁੱਟ ਫੜੇ ਗਏ ਨੇ, ਪਰ ਮੈਨੂੰ ਲੱਗਦਾ ਵੀ ਨੰਬਰ ਜਿਹੜਾ ਧਾਵੀ ਦੇ ਖਾਤੇ ਦੇ ਵਿੱਚ। ਅਗਲੀ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਉਧਰ ਕਬੱਡੀ ਪੈਣ ਜਾ ਰਹੀ ਤੇ ਮੇਰੇ ਹਿਸਾਬ ਨਾਲ ਮੈਚ ਦੀ ਸਮਾਪਤੀ। ਸ਼ਰਮਾ ਜੀ ਦੱਸਿਓ, ਝੱਖੜ ਵਾਲਾ। ਪ੍ਰਬੰਧਕ ਵੀਰ ਨੋਟ ਕਰਿਓ ਜੀ, ਝੱਖੜਵਾਲ ਦੀ ਟੀਮ ਜੇਤੂ ਹੈ, ਝੱਖੜ ਵਾਲੇ ਦੀ ਟੀਮ ਜੇਤੂ ਹੈ। ਪ੍ਰਬੰਧਕ ਵੀਰ ਨੋਟ ਕਰੀਏ।
ਆਓ ਜੀ ਟੀਮਾਂ ਭਰਾ ਬਣ ਕੇ ਜਲਦੀ।
ਭਾਈ ਜੀ, ਇੱਥੇ ਬੱਲ ਮਰਾੜ ਲਿਖਿਆ ਹੈ, ਮਾਫੀ ਚਾਹਾਂਗੇ, ਬੱਲਮਗੜ੍ਹ ਦੀ ਟੀਮ ਦਾ ਮੈਚ ਜਿਹੜਾ ਸੰਗਰਾਹੂਰ ਦੇ ਨਾਲ ਹੋਵੇਗਾ। ਬੱਲਮਗੜ੍ਹ ਦੇ ਖਿਡਾਰੀ ਤੇ ਸੰਗਰਾਹੂਰ ਦੇ ਖਿਡਾਰੀ ਇਹ ਜਿਹੜੇ ਗਰਾਊਂਡ ਦੇ ਵਿੱਚ ਆ ਜਾਣ। ਵਾਲਾ ਦਰਾਕਾ ਤੇ ਹਰਦਾਸਾ, ਧੰਨ ਧੰਨ ਬਾਬਾ ਹਮੀਰਦਾਸ ਕੌਣੀ ਤੇ ਮਈਆਂ ਵਾਲਾ, ਇਹ ਟੀਮਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਣੇ ਆਪ ਨੂੰ ਰੈਡੀ ਰੱਖਣਗੀਆਂ। ਬੱਲਮਗੜ੍ਹ ਵਾਲੇ ਮੁੰਡੇ ਵੀਰ ਬਣ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ।
ਉਧਰ ਬਹੁਤ ਵੱਡਾ ਧੰਨਵਾਦ ਕਰਦੀ ਹੈ ਖੋਖਰ ਜਲਾਲ ਭਰਾ ਹੀ ਸਾਡਾ, ਨਾਲ ਆਜ਼ਾਦ ਕੈਨੇਡਾ ਭਰਾ ਸਾਡਾ, ਬਹੁਤ ਵੱਡਾ ਧੰਨਵਾਦ ਕਰਦੀ ਹੈ। ਆਓ ਜੀ ਟੀਮਾਂ ਭਰਾ ਬਣ ਕੇ ਜਲਦੀ। ਸੰਗਰਾਹੂਰ ਦੀ ਟੀਮ ਨੂੰ ਬੇਨਤੀ ਹੈ, ਜਲਦੀ ਗਰਾਊਂਡ ਦੇ ਵੱਲ ਆਈਏ। ਸੰਗਰਾਹੂਰ ਬੱਲਮਗੜ੍ਹ ਦੀ ਟੀਮ ਨੂੰ ਬੇਨਤੀ ਹੈ ਜੀ। ਬੱਲਮਗੜ੍ਹ ਕਿੱਥੇ ਆ ਭਰਾ ਬਣ ਕੇ?
ਆਓ ਵੀਰ ਬਣ ਕੇ।
ਬੱਲਮਗੜ੍ਹ ਦੀ ਟੀਮ ਨੂੰ 1 ਮਿੰਟ ਦੀ ਕਾਲ ਆ ਜੀ। ਪ੍ਰਬੰਧਕ ਵੀਰ ਕਹਿੰਦੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਹੈ। ਆਓ ਯਾਰ ਭਰਾ ਬਣ ਕੇ ਬੱਲਮਗੜ੍ਹ ਦੀ ਟੀਮ।
ਹੈਲੋ ਵੀਰੇ, ਕਬੱਡੀ 57 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਬੇਨਤੀ ਹੈ, ਜਿਹੜੇ ਖਿਡਾਰੀਆਂ ਨੇ ਹਜੇ ਤੱਕ ਆਪਣੀਆਂ ਟੀਮਾਂ ਐਂਟਰ ਨਹੀਂ ਕਰਵਾਈਆਂ, ਬਸ ਓਨਲੀ 10 ਮਿੰਟ ਜਿਹੜੀਆਂ ਟੀਮਾਂ ਐਂਟਰ ਕੀਤੀਆਂ ਜਾਣਗੀਆਂ। ਜਿਹੜੇ ਖਿਡਾਰੀ ਵੀਰ ਆਸੇ-ਪਾਸੇ ਤੁਰੇ ਫਿਰਦੇ ਆ, ਉਹ ਆਪਣੀਆਂ ਟੀਮਾਂ ਐਂਟਰ ਕਰਾ ਲੈਣ। ਨਹੀਂ ਵੀਰੇ, ਬੱਲਮਗੜ੍ਹ ਦਾ ਮੈਚ ਹੈ, ਬੱਲਮਗੜ੍ਹ ਨੂੰ ਆਵਾਜ਼ਾਂ ਵੱਜ ਰਹੀਆਂ।
ਬੱਲਮਗੜ੍ਹ ਨੂੰ ਬੇਨਤੀ ਹੈ, ਬੱਲਮਗੜ੍ਹ ਦੇ ਰਹਿੰਦੇ ਪਰੇ ਨੇ, ਬੱਲਮਗੜ੍ਹ ਵਾਲਿਆਂ ਦੀ ਟੀਮ ਆ ਗਈ ਮੈਨੂੰ। ਰਹਿੰਦੇ ਪਰੇ ਰਾਜਨ ਭਰਾ ਬਣ ਕੇ ਯਾਰ।
ਬਾਈ ਬਣ ਕੇ ਆਓ, ਬੱਲਮਗੜ੍ਹ ਵਾਲੇ ਮੁੰਡੇ ਆ ਜਾਓ। ਇਸ ਤੋਂ ਬਾਅਦ ਵਾਲਾ ਦਰਾਕਾ ਤੇ ਹਰਦਾਸਾ ਇਹ ਟੀਮਾਂ ਰੈਡੀ ਰਹਿਣਗੀਆਂ।
14ਵਾਂ ਮੈਚ ਹੈ ਜੀ।
ਨਹੀਂ, ਬੱਲਮਗੜ੍ਹ ਤਾਂ ਨਾਲ ਵਿਰੋਧੀ
ਸੰਗਰਾਹੂਰ, ਸੰਗਰਾਹੂਰ।
ਆਓ ਯਾਰ ਭਰਾ ਬਣ ਕੇ, ਜਿਹੜੀ ਬੱਲਮਗੜ੍ਹ ਦੀ ਟੀਮ ਆ, ਉਹ ਕਹਿੰਦੇ ਮੇਰੇ ਮਿੱਤਰੋ ਪਿੰਡ ਵਾਲੇ ਪਾਸੇ ਹੈ ਤੇ ਖੇਤਾਂ ਵਾਲੇ ਪਾਸੇ ਕਹਿੰਦੇ ਸੰਗਰਾਹੂਰ ਦੀ ਟੀਮ ਹੈ। ਸੰਗਰਾਹੂਰ ਦੀ ਤਰਫੋਂ ਕਬੱਡੀ ਪੈ ਰਹੀ ਹੈ। ਸਾਹਮਣੇ ਬੱਲਮਗੜ੍ਹ ਵਾਲਾ ਗੱਭਰੂ ਕਹਿੰਦੇ ਮੇਰੇ ਮਿੱਤਰੋ ਕਾਲੂ ਟਰਾਈ ਕਰਦਾ ਹੈ ਤੇ ਸੰਗਰਾਹੂਰ ਵਾਲਾ ਕਹਿੰਦੇ ਡੇਢ ਹੱਕ ਦੇ ਵਾਧੇ ਕਰ ਗਿਆ ਹੈ। ਬੱਲਮਗੜ੍ਹ ਵਾਲੀਓ ਕਬੱਡੀਆਂ ਪਾਉਣੀਆਂ ਪੈਣੀਆਂ, ਰਹਿੰਦੇ ਪਲੇ ਰਾਜਨ। ਆਓ ਯਾਰ ਭਰਾ ਬਣ ਕੇ ਭੱਜ ਕੇ ਸੰਗਰਾਹੂਰ ਦੇ ਕਹਿੰਦੇ ਮੇਰੇ ਮਿੱਤਰੋ ਨਵੀਂ ਪਨੀਰੀ ਦੇ ਤਿੰਨ ਜਾਫੀ ਨੇ। ਹਾਂਜੀ।
ਕਬੱਡੀ 57 ਕਿਲੋ ਦੀਆਂ ਟੀਮਾਂ ਨੂੰ ਲਾਸਟ ਕਾਲ ਆ ਜੀ, ਬਾਅਦ 'ਚ ਕੋਈ ਟੀਮ ਐਂਟਰ ਨਹੀਂ ਕਰਨੀ ਗੀ।
ਕਬੱਡੀ 57 ਬੇਨਤੀਆਂ ਭਰਾ ਬਣ ਕੇ, ਕਬੱਡੀ 57 ਵਾਲਿਆਂ ਨੂੰ ਲਾਸਟ ਬੇਨਤੀ। ਪ੍ਰਬੰਧਕ ਵੀਰ ਕਹਿੰਦੇ ਬਾਅਦ ਵਿੱਚ ਤੁਸੀਂ ਧੱਕੇ ਮਾਰਦੇ ਵੀ ਸਾਡੀ ਟੀਮ ਐਂਟਰ ਕਰ ਲਓ। ਹੁਣ ਆਏ ਬੈਠੇ ਆ ਤਾਂ ਭਰਾ ਬਣ ਕੇ ਜ਼ਰੂਰ ਆਪਾਂ ਟੀਮ ਐਂਟਰ ਕਰਾ ਲਈਏ, ਹੱਥ ਬੰਨ੍ਹ ਬੇਨਤੀ ਹੈ। ਸੰਗਰਾਹੂਰ ਵਾਲਾ ਕਬੱਡੀ ਪਾ ਰਿਹਾ ਗੱਭਰੂ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਤਿੰਨ ਨਹੀਂ, ਦੋ ਜਾਫੀ ਨੇ। ਕਿਹੜਾ ਗੱਭਰੂ ਕਹਿੰਦੇ ਲਾਲ ਚੋਟੀ ਦੇ ਜੱਫਾ ਬੱਲੇ ਬੱਲੇ ਕਰਾਵੇਗਾ। ਮੈਂ ਵੀ ਆਹਨਾ ਕਦੋਂ ਭਲਵਾਨ ਰੱਜਦੇ ਮਿੱਤਰੋ, ਜਵਾਕਾਂ ਨੂੰ ਨੀ ਰੋੜੇ ਵੱਜਦੇ ਤੇ ਕਦੇ ਨਾ ਪੜਾਕੂ ਮੂਹਰੇ ਅੜੇ ਠੀਕਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ।
ਔਰ ਮਾਵਾਂ ਦੀ ਜੋ ਛਾਤੀਆਂ ਚੋਂ ਮਿਲਦੀ ਦਲੇਰੀ, ਆ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਇਧਰਲੇ ਪਾਸੇ ਦੇਖਾਂਗੇ, ਆਓ ਬੱਲਮਗੜ੍ਹ ਵਾਲਾ ਮੇਰੇ ਮਿੱਤਰੋ, ਆਓ ਕਹਿੰਦੇ ਕਰਦਾ ਗੱਡਾ ਡਹੀਆਂ ਤੇ। ਇਹ ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਆ। ਗੁੱਡੀ ਚੜ੍ਹਦੀ ਨਹੀਂ, ਗੁੱਡੀ ਚੜ੍ਹਾਉਣੀ ਪੈਂਦੀ ਆ। ਦੁਨੀਆ ਮੰਨਦੀ ਨਹੀਂ, ਦੁਨੀਆ ਮਨਾਉਣੀ ਪੈਂਦੀ ਆ ਮੇਰੇ ਮਿੱਤਰੋ। ਆਓ ਦੇਖਾਂਗੇ, ਨਾਮ ਮਾਪੇ ਰੱਖ ਦਿੰਦੇ ਆ, ਚਮਕਾਉਣੇ ਆਪ ਨੂੰ ਪੈਂਦੇ ਆ ਤੇ ਨਾਂ ਚਮਕਾਉਣ ਦੇ ਲਈ ਮਿਹਨਤਾਂ ਕਰਨੀਆਂ ਪੈਂਦੀਆਂ। ਪਰ ਸਾਹਮਣੇ ਦੇਖਾਂਗੇ ਵੀ ਬੱਲਮਗੜ੍ਹ ਵਾਲਾ ਆਓ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਵਾੜਾ ਦਰਾਗਾ ਤੇ ਹਰਦਾਸਾ, ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਰੈਡੀ ਰੱਖਣਗੀਆਂ। ਕਬੱਡੀ ਪੈਂਦੀ ਆ, ਜਾਫੀ ਦੋ ਨੇ। ਹੁਣ ਦੇਖਾਂਗੇ ਵੀ ਦੋਵਾਂ ਦੇ ਵਿੱਚੋਂ, ਆਓ ਦੇਖਾਂਗੇ ਕਿਹਨੇ ਫੇਰ ਟਰਾਈ ਕੀਤੀ, ਮੁੰਡਾ ਫੇਰ ਲਾਊ ਜੱਫਾ, ਆਓ ਕਰਾਊ ਬੱਲੇ ਬੱਲੇ, ਆਓ ਟੱਕਰ ਸਿਰੇ ਦੀ, ਲੱਗਦਾ ਜ਼ੋਰ। ਆਓ ਦੇਖਾਂਗੇ ਮੇਰੇ ਮਿੱਤਰੋ, ਤੇ ਨੰਬਰ ਆਓ ਦੇਖਾਂਗੇ ਸੰਗਰਾ ਹੂਰ ਵਾਲਾ ਚੋਬਰ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਅੱਜ ਮਾਨ ਮਰਾੜਾਂ ਦਾ ਮੇਲਾ ਲੈ ਜਾਣਾ ਜਿੱਤ ਕੇ। ਉਧਰ ਗੱਭਰੂ ਕਬੱਡੀ ਮਾਰਿਆ ਸਾਹਮਣੇ ਕਹਿੰਦੇ ਮੇਰੇ ਮਿੱਤਰੋ, ਐਨ ਕਹਿੰਦੇ ਇੱਕ ਤਗੜੇ ਨੰਬਰ ਦੇ ਵਾਧੇ ਕਰ ਦਿੰਦੇ ਆ। ਆਓ ਜੀ ਟੀਮਾਂ ਨੂੰ ਬੇਨਤੀ ਆ, ਭਰਾ ਬਣ ਕੇ ਜਲਦੀ ਗਰਾਊਂਡ ਦੇ ਵੱਲ ਆਈਏ, ਕਿਉਂਕਿ ਟੀਮਾਂ ਸਾਡੇ ਕੋਲੇ ਬਹੁਤ ਜ਼ਿਆਦਾ ਐਂਟਰ ਹੋ ਗਈਆਂ ਹੈ। ਜਿੰਨੀਆਂ ਕਿਹਾ ਸੀ ਉਸ ਤੋਂ ਵੱਧ ਐਂਟਰ ਹੋ ਗਈਆਂ ਹੈ। ਹੱਥ ਬੰਨ੍ਹ ਬੇਨਤੀ ਹੈ ਵੀ ਜਿੱਦਾਂ ਜਿੱਦਾਂ ਆਵਾਜ਼ਾਂ ਵੱਜਦੀਆਂ, ਭਰਾ ਬਣ ਕੇ ਟੀਮਾਂ ਗਰਾਊਂਡ ਦੇ ਵਿੱਚ ਆ ਜਾ ਕਰਨ। ਉਧਰ ਕਹਿੰਦੇ ਗੱਭਰੂ ਕਬੱਡੀ ਮਾਰਿਆ ਤੇ ਸਾਹਮਣੇ ਕਹਿੰਦੇ ਬਾਲਮਗੜ੍ਹ ਵਾਲੇ ਕਹਿੰਦੇ ਮੇਰੇ ਮਿੱਤਰੋ ਦੋ ਜਾਫੀ ਨੇ, ਇੱਕ ਨੇ ਕੀਤੀ ਫੱਟ ਕੇ ਟਰਾਈ, ਲੱਗਦਾ ਜ਼ੋਰ, ਖੱਟ ਦੇ ਮਰੂਤੀ ਘੱਟ। ਉਹ ਬੱਲੇ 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 ਬੱਲੇ, ਉਹ ਤਾੜੀ ਤੂੜੀ ਮਾਰ ਦਿਓ। ਮੁੰਡੇ ਨੇ ਕਹਿੰਦੇ ਝੋਟੀ ਦਾ ਜੱਫਾ ਲਾ ਦਿੱਤਾ ਹੈ। ਬਹੁਤ ਵੱਡਾ ਧੰਨਵਾਦ ਕਰਦੇ ਆ ਨਾਲੇ ਸਾਰੇ ਨਗਰ ਦਾ, ਗ੍ਰਾਮ ਪੰਚਾਇਤ, ਜਿੰਨੇ ਵੀ ਭਰਾ ਸਾਡੇ ਇਹਨਾਂ ਖੇਡ ਮੈਦਾਨਾਂ ਦੇ ਨਾਲ ਜੁੜੇ ਆ, ਉਹਨਾਂ ਭਰਾਵਾਂ ਦਾ ਵੀ ਗੱਡਵਾਂ ਧੰਨਵਾਦ ਕਰਦੇ ਆ। ਹਾਂਜੀ।
ਕਬੱਡੀ 57 ਕਿਲੋ ਦੇ ਪਲੇਅਰ ਪੁੱਛ ਰਹੇ ਆ ਵੀ ਮੈਚ ਅੱਜ ਕਰਵਾਵਾਂਗੇ, 45 ਕਿਲੋ ਦਾ ਫਾਈਨਲ ਵੀ ਅੱਜ ਹੀ ਕਰਾਵਾਂਗੇ। ਕਬੱਡੀ 57 ਦੇ ਮੈਚ ਵੀ ਅੱਜ ਹੀ ਹੋਣਗੇ। ਸੋ ਕਿਰਪਾ ਕਰਕੇ ਬੇਨਤੀ ਹੈ ਪਲੇਅਰਾਂ ਨੂੰ, 57 ਕਿਲੋ ਦਿਆਂ ਨੂੰ ਵੀ ਟੀਮਾਂ ਐਂਟਰ ਕਰਾ ਦਿਓ।
ਲੈ ਵੀ ਦੋਨਾਂ ਵਜਣ ਵਾਲਿਆਂ ਮੁੰਡਿਆਂ ਨੂੰ ਬੇਨਤੀ ਆ, 57 ਵਾਲਿਆਂ ਨੂੰ ਵੀ, 45 ਦਾ ਵੀ ਫਾਈਨਲ ਅੱਜ।